ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਣਾ ਰਿਓ ਦਾ ਕੰਮ ਤਾਂ ਮੁੱਕ ਗਿਆ, ਹੁਣ ਸ਼ੁਰੂ ਕਰਨੀ ਆ ਕੱਲ੍ਹ ਨੂੰ ਸਪਰੇਅ। ਪਹਿਲਾਂ ਉੱਥੇ ਬਿਲਾਸਪੁਰ ਸਪਰੇਅ ਕਰਾਂਗੇ ਹੱਥਾਂ ਨਾਲ, ਉੱਥੇ ਹੱਥਾਂ ਵਾਲੇ ਪੰਪ ਨਾਲ ਸ਼ੁਰੂ ਕਰ ਦੇਣੀ ਆ, ਕਿਉਂਕਿ ਉੱਥੇ ਥੋੜ੍ਹੀ ਹੋਣੀ ਆ, ਜਿੰਨਾ ਜਿੰਨਾ ਝੋਨਾ ਲੱਗਿਆ ਉਵੇਂ ਹੀ ਹੋਣੀ ਆ ਸਪਰੇਅ। ਤੇ ਆਪਾਂ ਇਹਦੇ ਕੱਸਤਾ, ਬੂਮ ਕੱਸਤਾ, ਤੇ ਬੂਮ ਕੱਸ ਕੇ ਬਾਕੀ ਹੁਣ ਦੇਖਦੇ ਆਂ। ਤੇ ਕੰਬਾਈਨ ਤੋਂ ਮਸ਼ੀਨ ਧਵਾਤੀ, ਟਰੈਕਟਰ ਧਵਾਤਾ, ਦੇਖ ਲਓ ਬਣ ਗਿਆ ਨਾ ਨਵਾਂ ਮੈਸੀ ਜਮੀਂ ਐਨ ਕੱਢਤੇ ਵੱਟ। ਤੇ ਮਸ਼ੀਨ ਵੀ ਐਨ ਪੂਰੀ ਵਧੀਆ ਕਰਕੇ ਧਵਾਤੀ ਸਾਰੀ, ਉੱਥੋਂ ਅੱਡੇ ਤੋਂ ਬਾਜ਼ਾਰ ਜਿਹੜਾ ਸਰਵਿਸ ਸਟੇਸ਼ਨ ਤੋਂ ਧਵਾਈ ਹੈ। ਤੇ ਬਣ ਗਿਆ ਨਵਾਂ, ਹੈਂ?
ਇਹ ਯਾਰ ਹੁਣ ਆਪਾਂ ਇਹਦੀਆਂ ਦਿਖਾ ਦਈਏ ਬ੍ਰੇਕਾਂ ਬਰੂਕਾਂ।
ਸਾਰਾ ਕੁਝ ਦਿਖਾ ਦਿੰਨੇ ਆ।
ਅੰਦਰਲੀਆਂ ਬ੍ਰੇਕਾਂ ਆਹ ਦੇ।
ਬ੍ਰੇਕਾਂ ਇੱਕ ਆਹ ਬੰਦ ਨਹੀਂ ਜਿਹੜਾ ਹੁੰਦਾ, ਸਭ ਤੋਂ ਕੁੱਤਾ ਕੰਮ ਹੈ ਇਹਦਾ ਜਿਹੜਾ।
ਹੁਣ ਤੱਕ ਉਹ ਰੈਲੀ ਜਿਹੀ ਹੋ ਗਈ ਕਰਕੇ।
ਇਹਦਾ ਰਿਮ ਨਹੀਂ ਸਾਫ਼ ਹੋਇਆ, ਰਿਮ ਮੈਲਾ ਜਿਹਾ ਹੋ ਗਿਆ।
ਇਹਦੇ ਵੀ ਉਹ ਵੱਜੂਗਾ ਉਹ ਸਿਲਵਰ ਕਲਰ ਦੇ।
ਨਹੀਂ, ਇਹਦੇ ਇੰਨਾ ਲੇਹਾ ਨਹੀਂ ਬਾਈ, ਠੀਕ ਆ।
ਠੀਕ ਆ ਬਾਈ, ਐਵੇਂ ਹਲੇ ਕਰਨ ਦੀ ਲੋੜ।
ਇਹਦੇ ਪਿੱਤਰ ਉਹ ਕਰਵਾ ਦਈਏ ਆਪਾਂ, ਉਹ ਜਿਹੜੀ ਝਰੀਟਾਂ ਤੋਂ।
ਹਾਂ, ਉਹ ਕਰਾਉਣੀ।
ਪਾਲਸ਼ ਜਿਹੀ ਨਹੀਂ ਹੁੰਦੀ ਉਹ ਇੱਕ।
ਇਹਦੇ ਕਰਾ ਦਈਏ, 36 30 ਦੇ ਕਰਾ ਦਈਏ।
ਨਾ, ਉਹ ਜਿਹੜੀ ਉਹਨਾਂ ਨੇ ਨਹੀਂ ਕਰਵਾਈ।
ਮੈਨੂੰ ਤਾਂ ਪਹਿਲਾਂ ਉੱਚਾ ਲੱਗਿਆ, ਮੈਂ ਕਿਹਾ ਹੁਣ ਸਾਹ ਮੈਨੂੰ ਸੈਂਟਰ ਪੈਨ ਦਾ।
ਹਾਂ, ਉਹਨਾਂ ਨੇ ਕਰਵਾਈ ਆ ਨਾ, ਉਹ ਮੁੰਡੇ ਨਾਲ ਮੈਂ ਗੱਲ ਕਰੀ ਸੀ, ਉਹ ਐਤਵਾਰ ਨੂੰ ਆਊਗਾ ਕਰਨ ਆਪਣੇ।
ਇੱਥੇ ਹੀ ਹੋਣਾ।
ਇੱਥੇ ਹੀ ਆਊਗਾ। ਸਾਰੇ ਟਰੈਕਟਰਾਂ ਦੀ ਕਰੂਗਾ ਆਪਣੇ। ਇਹ ਹੋ ਗਿਆ, ਉਹ ਛੋਟਾ ਮੈਸੀ ਵੀ, ਤੇ ਆਹ ਵੱਡੇ ਟਰੈਕਟਰ ਜਿੰਨੇ ਵੀ ਆ, ਪੁਰਾਣੇ ਵੀ, ਪੁਰਾਣੇ 54 5 ਵਗੈਰਾ ਸਾਰਿਆਂ ਦੇ ਕਰਵਾ ਦੇਣੇ।
ਸਵੇਰੇ ਫਿਰ ਇੱਥੇ ਕੱਪੜਾ ਮਾਰ ਕੇ ਆਹ ਲਿੰਕਾਂ ਖੋਲੂੰ ਇਹਦੀਆਂ।
ਹਾਂ, ਇਹਦੀਆਂ ਲਿੰਕਾਂ ਖੋਲ੍ਹ ਯਾਰ ਬਾਈ, ਲਿੰਕਾਂ ਖੋਲ੍ਹ। ਆਹ ਦੇਖ ਨਾ, ਆਹ ਦੇਖ, ਆਹ ਸਾਲੇ ਨੇ ਦੇਖ ਮੋੜ ਕੇ ਧੋ ਦਿੰਦੇ, ਦੇਖ।
ਇਹੀ ਚੀਜ਼ਾਂ ਤਾਂ ਦੇਖਦੇ ਨਹੀਂ ਹੈਗੇ।
ਸਾਲੇ ਆਥਣ ਦੇ ਟਾਈਮ।
ਹਾਂ, ਆਹ ਦੇ ਹੁਣ ਤੂੰ ਆਹ ਦੇ ਵਿੱਚ ਇਹਨਾਂ ਦੇ ਮਿੱਟੀ ਆ ਕ੍ਰੋਸਾਂ ਦੇ ਵਿੱਚ। ਨਹੀਂ।
ਇਹ ਮੈਂ ਤਾਂ ਕਹਿੰਦਾ ਨਾ ਇੱਧਰ ਹੀ ਰੱਖ ਲੈ ਬਾਹਰ ਹੀ, ਸਵੇਰੇ ਇੱਕ ਵਾਰੀ ਪਾਣੀ ਮਾਰਦਾ।
ਆਹ ਦੇ ਇੱਧਰਲੇ ਤੋਂ ਰੰਗ ਲਹਿ ਗਿਆ।
ਤੈਨੂੰ ਮੈਂ ਦੱਸਿਆ।
ਮੈਨੂੰ ਬਹੁਤ ਜਣਿਆਂ ਨੇ ਪੁੱਛਿਆ ਵੀ ਰੰਗ ਕਿਉਂ ਲਿਆ। ਰੰਗ ਲੈਣ ਦਾ ਕਾਰਨ ਪਤਾ ਕੀ ਹੈ ਵੀਰੇ, ਵੀ ਜਦੋਂ ਨਾ ਖੱਤੇ ਡੂੰਘੇ ਚੱਲਦੇ ਆ ਪਲਾਉ ਵਾਲਿਆਂ ਖੱਤਿਆਂ ਦੇ ਵਿੱਚ, ਉਦੋਂ ਇੱਥੋਂ ਦੀ ਮਿੱਟੀ ਵੀ ਲੰਘਦੀ ਆ ਤੇ ਜਿਹੜੇ ਟੰਡੇ ਆ ਮੱਕੀ ਦੇ, ਉਹ ਰੰਗ ਲਾਹੁੰਦੇ ਆ ਇਹ। ਜਦੋਂ ਟੰਡਿਆਂ ਦੇ ਵਿੱਚ ਚੱਲਦਾ ਨਾ, ਆਹ ਦੇਖੋ, ਇਹ ਤੋਂ ਵੀ ਰੰਗ ਲਹਿਆ ਹੋਇਆ ਤੇ ਇਹ ਤੋਂ ਵੀ ਰੰਗ ਲਹਿਆ। ਇਹ ਰੰਗ ਉਦੋਂ ਲਹਿੰਦਾ ਵਾ ਜਦੋਂ ਮੱਕੀ ਦੇ ਟੰਡਿਆਂ 'ਚ ਚੱਲਦਾ, ਕਿਉਂਕਿ ਉਹ ਰਿਮ ਬਾਹਰ ਆ, ਉਹਨੂੰ ਟੰਡੇ ਲੱਗਦੇ ਹੀ ਰਹਿੰਦੇ ਆ। ਜਦੋਂ ਮੁੜਦਾ ਵਾ ਉਦੋਂ ਵੀ ਮਿੱਟੀ 'ਚ ਧੱਕਦਾ ਵਾ, ਤਾਂ ਹੀ ਇਹ ਲਹਿੰਦਾ ਰੰਗ।
ਬਾਕੀ ਡਰਾਈਵਰ ਆਪਣਾ ਚੋਟੀ।
ਇੰਨਾ ਰੰਗ ਤਾਂ ਲੋਕਾਂ ਦਾ ਕਦੋਂ ਜਾ ਕੇ ਲਹਿੰਦਾ ਹੁੰਦਾ, ਕਿੰਨੇ ਸਾਲਾਂ 'ਚ।
ਬਾਕੀ ਡਰਾਈਵਰ।
ਇਹ ਚੱਲ ਵੀ 700 ਘੰਟਾ ਗਿਆ, 600 ਕੁਛ ਚੱਲ ਗਿਆ।
600 57।
57 ਦਾ? ਹਾਂ, 657 ਘੰਟੇ ਚੱਲ ਗਿਆ।
ਫੇਰ ਤੇ ਇਹਦਾ ਆਲੂਆਂ ਦਾ ਸੀਜ਼ਨ ਅੱਧਾ ਲਾ ਜੂ ਮੋਗਲਲ ਤੇ।
ਇਹਦੀ 500 ਤੇ ਹੋਣੀ ਆ ਸਰਵਿਸ ਪਹਿਲੀ।
500 ਤੇ ਤਾਂ ਆਪਾਂ
ਨਹੀਂ, 100 ਤੇ ਤਾਂ ਮਿੱਤ ਮੈਂ ਕਰਾਈ ਸੀ।
ਨਹੀਂ ਨਹੀਂ, ਇੱਕ 100 ਤੇ ਕਰਾਈ ਸੀ, 100 ਤੋਂ ਬਾਅਦ 500 ਤੇ ਹੋਈ ਆ।
500 ਤੇ ਹੋਈ ਆ।
ਹੁਣ 150 ਹੀ ਚੱਲਿਆ ਹਜੇ 500 ਤੋਂ ਬਾਅਦ। ਚਾ 500 ਫੇਰ ਚੱਲੂਗਾ ਹੁਣ। ਹਜੇ ਤਾਂ ਹੈਗਾ ਜੰਬੀ ਬਾਈ ਦਾ ਕਾਫੀ ਕੰਮ ਕਰਵਾ ਦੇਣਾ ਇਹਨੇ ਕੋਈ।
ਸੱਦ ਕੇ ਬ੍ਰੇਕਾਂ, ਇੱਕ ਪੱਖਾ ਲਾਉਣਾ ਇੱਥੇ ਥੋੜਾ ਜਿਹਾ।
ਪੱਖਾ ਲਵਾ ਲੈ।
ਯਾਰ, ਉਹ ਦੂਜੇ ਨਾ ਲਾਈਏ।
ਨਹੀਂ ਨਹੀਂ, ਉਹਦਾ ਟੁੱਟ ਜਾਂਦੇ ਆ।
ਵਾਲਾ ਹੀ ਠੀਕ ਆ ਬਾਈ ਇਹਦੇ ਨਾਲ ਤਾਂ। ਹਾਂ, ਉਹ ਨਾਲੇ ਮੀਂਹ ਕਣੀ ਤੋਂ ਬਚਿਆ ਰਹੂ ਇੱਕ ਉਹ ਵਧੀਆ।
ਆਹ ਦੇ ਕੁਆਲਿਟੀ, ਕੁਆਲਿਟੀ ਇਹ ਨਹੀਂ ਕਹਿੰਦੇ। ਦੇਖੋ, ਆਹ ਦੇਖੋ ਰੰਗ ਲੈ, ਆਹ ਕੁਆਲਿਟੀ।
ਹੁਣ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਹਵਾ ਦੀ।
ਆਹ ਚੀਜ਼ ਕੁਆਲਿਟੀ।
ਡਰੰਮਾਂ ਤੋਂ ਰੰਗ।
ਹਾਂ, ਇਹ ਕੁਆਲਿਟੀ ਆ।
ਆਪਾਂ ਨੂੰ ਤਾਂ ਹੁਣ ਕੋਈ ਚੱਕਰ ਹੀ ਨਹੀਂ ਹਵਾ ਦੀ।
ਠੀਕ ਨੀ?
ਉਹ ਰੱਬ ਨੇ ਉਸ ਟਾਈਮ ਠੰਡਾ ਹੀ ਕਰਦਿਆ ਕਰਨਾ।
ਤੂੰ ਤਾਂ ਸਾਡੇ ਨਹੀਂ ਲੱਗਣ ਦਿੰਦਾ ਪੱਖਾ, ਨਹੀਂ ਕਹਿੰਦਾ ਰਹਿਣ ਦੇ, ਗਰਮ ਹਵਾ ਆਉਂਦੀ।
ਆਹ ਅੰਦਰਲੇ ਰਿੰਮਾਂ ਚੋਂ ਤੇਰਾ ਰੰਗ ਲਿਆ।
ਪਿੱਤਰ ਚੱਲ ਆ ਜਾ ਕਰ।
ਅੰਦਰਲੇ ਰਿੰਮਾਂ ਚੋਂ ਰੰਗ ਲਿਆ ਜੰਬੀ ਬਾਈ ਤੇਰੇ। ਇੱਧਰੋਂ ਲਿਆ ਹੋਇਆ ਮਿੱਟੀ ਨਾਲ ਘਿਸ ਕੇ।
ਆਹ ਠੀਕ ਆ, ਹਲੇ ਉੱਧਰ ਜ਼ਿਆਦੇ।
ਹਾਂ, ਪਿੱਤਰ ਲੈ।
ਉਹਦੇ ਵੀ ਐਵੇਂ ਆ ਹਨਾ, ਉਹਦੇ ਵੀ ਇਹੀ।
ਪਿੱਤਰ ਦੋਨੇ ਰੰਗ ਲੈ ਲਾ।
ਆਹ ਤਾਂ ਹੈਗਾ ਆ।
ਗ੍ਰੇ ਹੈਗਾ ਆ ਨਾ, ਫਿਰ ਰੇਗਮਾਰ ਮਾਰਨਾ ਪੈਣਾ ਵਾ।
ਇਹ ਕਰਨਾ ਪੈਣਾ।
ਰੁਕ ਜਾ, ਉਹਨੂੰ ਆਪਾਂ ਵੀਡੀਓ ਭੇਜਦੇ ਆਂ ਵੀ ਆਹ ਤੇਰਾ ਆਹ ਹਾਲਾਤ ਆ।
ਇੱਕ ਆ ਬਾਈ, ਆਹ ਪਿੰਨ ਹੁਣ ਪਾਈ ਆ ਆਹ।
ਇਹ ਪਿੰਨਾਂ ਬਾਅਦ ਚ ਪਾਈਆਂ।
ਇਹ ਕਾਹਨੂੰ ਪਾਈ?
ਤੇ ਆਪਾਂ ਜਿਵੇਂ ਹੁਣ ਟਰੈਕਟਰ ਦੀ ਗੱਲ ਕਰਦੇ ਆਂ ਵੀ ਆਪਾਂ ਟਰੈਕਟਰ ਲਿਆ ਸੀਗਾ ਇਹ ਵੀ ਹਾਂ ਠੀਕ ਆ, ਪੈਸਿਆਂ 'ਚ ਸਸਤਾ ਵਾ, ਟਰੈਕਟਰ ਮੂਹਰੋਂ ਚੱਕ ਨਹੀਂ ਹੁੰਦਾ ਹਨਾ। ਤੇ ਟਰੈਕਟਰ ਦੀ ਚੱਲਣ ਦੇ ਵਿੱਚ ਬਹੁਤ ਸੋਹਣਾ ਚੱਲਦਾ, ਟਰਾਲੀ ਨੂੰ ਬਹੁਤ ਸੋਹਣਾ ਵਾ, ਰੋਟਾਵੇਟਰ ਨੂੰ ਵਧੀਆ ਚੱਲਦਾ, ਸਭ ਕਾਸੇ ਨੂੰ ਵਧੀਆ ਚੱਲਦਾ। ਪਰ ਜਿਹੜੀ ਚੀਜ਼ ਜੌਨ ਡੀਅਰ ਇਹਦੀ ਖੱਟੀ ਖਾਂਦਾ ਆਪਦੀ ਕੁਆਲਿਟੀ ਦੀ, ਠੀਕ ਨੀ? ਤੇ ਬਹੁਤ ਹੀ ਬੁਰੇ ਤਰੀਕੇ ਨਾਲ ਇਹਦਾ ਹਾਲਾਤ ਆ। ਤੇ ਹਾਲਾਤ ਨੰਬਰ 1 ਦਿਖਾਉਣਾ ਤੁਹਾਨੂੰ ਮੈਂ। ਆ ਪਹਿਲੇ ਨੰਬਰ ਤੇ ਇਹਦੇ ਬ੍ਰੇਕ, ਠੀਕ ਆ, ਕਦੀ ਕਿਹੜਾ ਵੱਧ ਲੱਗਦਾ, ਕਦੀ ਕਿਹੜਾ, ਇਹ ਬ੍ਰੇਕ ਹੀ ਨਹੀਂ ਉੱਪਰ ਆਉਂਦੇ, ਠੀਕ ਆ। ਫਿਰ ਇਹਦੇ ਲਾਈਟਾਂ ਹੀ ਨਹੀਂ ਚੱਲਣੋਂ ਹਟਦੀਆਂ, ਕਦੀ ਕਿਹੜੀ ਲਾਈਟ ਚੱਲਦੀ ਆ, ਕਦੀ ਕਿਹੜੀ ਲਾਈਟ ਚੱਲਦੀ, ਠੀਕ ਨੀ? ਤੇ ਫਿਰ ਰੰਗ ਦੀ ਕੁਆਲਿਟੀ ਆਹ ਦੇਖ ਲਓ, ਇਦਾਂ ਰੰਗ ਲਹਿੰਦਾ ਇਹਦਾ, ਹਨਾ। ਦਿਖਾਉਣਾ ਮੈਂ ਤੁਹਾਨੂੰ ਰੰਗ, ਰੰਗ ਲਿਆ ਹੋਇਆ ਇਹ, ਆਹ ਦੇਖ ਲਓ।
ਆਹ ਦੇਖੋ, ਪੇਪੜੀਆਂ ਬਣ ਬਣ ਰੰਗ ਲਹਿੰਦਾ ਇਹਦੇ। ਇਧਰੋਂ ਵੀ ਰੰਗ ਐਵੇਂ ਲਹਿ ਗਿਆ, ਇਧਰੋਂ ਵੀ ਐਵੇਂ ਲਹਿਆ ਇਹਦੇ। ਇਹ ਹਾਲਾਤ ਆ, ਯਾਨੀ ਕਿ ਇੱਥੋਂ ਕੁਆਲਿਟੀ, ਇੱਥੇ ਕਹਿੰਦੇ ਆ ਵੀ ਆਪਾਂ ਹਾਂ ਵੀ ਟਰੈਕਟਰ ਕੁਆਲਿਟੀ ਦਾ ਆਪਾਂ ਕਿਉਂ ਲੈਂਦੇ ਆ, ਆਹ ਚੀਜ਼, ਆਹ ਪ੍ਰੋਬਲਮ ਪੈਂਦੀ ਆ, ਮੇਨ ਪ੍ਰੋਬਲਮ ਇਹ ਆ, ਠੀਕ ਨੀ? ਹੁਣ ਆਪਣੇ ਕੋਲੇ 5310 ਕਿੰਨਾ ਪੁਰਾਣਾ ਵਾ, ਹਨਾ, ਤੇ ਉਹਦੇ ਇਹ ਚੀਜ਼ਾਂ ਨਹੀਂ ਹੈਗੀਆਂ। ਮੈਂ ਇੱਕ ਹੋਰ ਦਿਖਾਉਣਾ, ਸਭ ਤੋਂ ਵੱਡੀ ਜਿਹੜੀ ਇਹਦੀ ਪ੍ਰੋਬਲਮ ਆ, ਇਹ ਬੰਦ ਹੀ ਨਹੀਂ ਹੁੰਦਾ ਟਰੈਕਟਰ। ਆਹ ਦੇਖਿਓ, ਇੰਨਾ ਕੁ ਜ਼ੋਰ ਨਾਲ ਖਿੱਚਣਾ ਪੈਂਦਾ, ਲੈ, ਬੰਦ ਨਹੀਂ ਹੋ ਰਿਹਾ। ਲੈ, ਇਹ ਬੰਦ ਹੀ ਨਹੀਂ ਹੁੰਦਾ, ਨਾ ਉਹਨਾਂ ਤੋਂ ਹੋਣ ਲੱਗਿਆ। ਉਹ ਆ ਕੇ ਲੋਡ ਕਰਕੇ ਗਏ ਆ ਨਾਲੇ, ਪਰ ਫੇਰ ਵੀ ਬੰਦ ਨਹੀਂ ਹੁੰਦਾ। ਬੰਦ ਹੀ ਨਹੀਂ ਹੁੰਦਾ ਇਹ ਟਰੈਕਟਰ, ਇੰਨਾ ਕੁ ਇਹਦੇ ਬੁਰੇ ਹਾਲਾਤ ਆ, ਠੀਕ ਨੀ? ਬਾਕੀ ਚੱਲਣ ਦੇ ਵਿੱਚ ਸਾਰਾ ਕੁਝ ਵਧੀਆ ਚੱਲਦਾ, ਤੇਲ ਖਰਚਾ ਸਹੀ ਆ, ਲਿਫਟ ਦੀ ਕਪੈਸਿਟੀ ਬਹੁਤ ਆ, ਮੁੜਨ ਕਰਨ 'ਚ ਵਧੀਆ ਵਾ। ਪਰ ਜਿਹੜੀਆਂ ਆਹ ਮੇਨ ਪ੍ਰੋਬਲਮਾਂ ਮੂਹਰੇ ਆਈਆਂ, ਮੈਂ ਤੁਹਾਨੂੰ ਉਹ ਦਿਖਾ ਰਿਹਾ ਕਿ ਆਹ ਚੀਜ਼ਾਂ ਸਭ ਤੋਂ ਮੂਹਰੇ ਆਈਆਂ ਨੇ, ਹਨਾ। ਤੇ ਹੁਣ ਜੇ ਹੁਣ ਆਪਾਂ ਕੰਪੇਅਰ ਕਰਦੇ ਹਾਂ ਜੌਨ ਡੀਅਰ ਨਾਲ, ਆਹ ਦੇਖ ਲਓ, ਇਹਦੀ ਆਹ ਤੁੱਕੀ, ਇਹ ਪਹਿਲੇ ਦਿਨ ਹੀ ਡਿੱਗ ਪਈ ਸੀ। ਤੇ ਰੰਗ ਦਾ ਬਹੁਤ ਭੈੜਾ ਬਾਈ ਰੰਗ। ਰੰਗ ਤਾਂ ਇਉਂ ਆ ਜਿਵੇਂ ਆਪਾਂ ਨਹੀਂ ਹੁੰਦਾ ਵੀ ਸਪਰੇਅ ਵਾਲਾ ਰੰਗ ਦੂਜੇ ਲੋਟ ਹੀ ਕਰਤਾ ਹੋਵੇ, ਸਪਰੇਅ ਮਾਰੀ ਹੋਵੇ। ਰੰਗ ਦੀ ਕੁਆਲਿਟੀ ਤਾਂ ਇੰਨੀ ਕੁ ਜਾਣੀ ਕਿ ਸਿਰੇ ਆ ਨਾ ਵੀ ਬੇਕਾਰ ਆ, ਬਹੁਤ ਜ਼ਿਆਦਾ ਬੇਕਾਰ। ਬਾਈ ਆ ਮੈਟ ਚੱਕ ਦੇ, ਮੈਟ ਕੱਢ ਦੇ, ਮੈਂ ਕਹਿੰਦਾ ਧੁੱਪ ਲੱਗ ਜੂਗੀ, ਸੁਕਾ ਕੇ ਫੇਰ ਅੰਦਰ ਕਰਾਂਗੇ ਇਹਨੂੰ। ਨਹੀਂ, ਲਾਉਣਾ ਤਾਂ ਹੈਗਾ ਵੀ, ਪਰ ਉਹ ਮੈਟ ਚੱਕ ਦੀਂ, ਮੈਂ ਤੈਨੂੰ ਉਹ ਗੱਲ ਕਹਿੰਦਾ। ਤੇ ਹੁਣ ਮੈਂ ਜੇ ਤੁਹਾਨੂੰ ਇਹਦੇ ਕੰਪੈਰੀਜ਼ਨ 'ਚ ਆਪਣਾ 2014 ਮਾਡਲ ਆ ਉਹ ਜੌਨ ਡੀਅਰ, ਤੇ ਹੁਣ ਉਹਨੂੰ 3 ਸਾਲ ਹੋ ਗਏ ਸਪਰੇਅ ਤੇ ਹੀ ਚੱਲਦੇ ਨੂੰ, ਕਿ ਤੇਜ਼ਾਬ ਵਾਲੇ ਚੀਜ਼ਾਂ ਤੇ ਹੀ ਚੱਲਦਾ, ਹਨਾ। ਕਿ ਦੇਖ ਲਓ ਕਿ ਇੰਨੀ ਇਹਦੇ ਤੇ ਦਵਾਈ ਪੈਂਦੀ ਆ, ਬੁਰੇ ਹਾਲਾਤ ਹੁੰਦੇ ਆ ਇਹਦੇ, ਹਨਾ, ਤੁਹਾਨੂੰ ਲੱਗਦਾ ਹੀ ਆ ਪਤਾ। ਤੇ ਤੁਸੀਂ ਦੇਖ ਲਓ ਵੀ ਇਹਦਾ ਰੰਗ ਦਿਖਾ ਦਿਓ, ਕਿੱਥੋਂ ਪੇਪੜੀਆਂ ਬਣ ਕੇ ਲਹਿੰਦਾ ਹੈਗਾ ਕਿਤੋਂ, ਕਿਤੋਂ ਵੀ ਦਿਖਾ ਦਿਓ ਮੈਨੂੰ ਕੋਈ ਵੀ ਪਾਰਟ ਇਹਦਾ ਵੀ, ਕਿਸੇ ਵੀ ਪਾਸੇ ਵੀ ਇਹਦੇ ਕਿਸੇ ਰੰਗ ਦਾ ਪਾਰਟ ਪੇਪੜੀ ਬਣ ਕੇ ਲਹਵੇ, ਹੈ ਹੀ ਨਹੀਂ। 2007 ਮਾਡਲ ਆਪਣਾ ਲੈ ਲਓ ਜੌਨ ਡੀਅਰ, ਉਹਦਾ ਨਹੀਂ ਕਿਤੋਂ ਲਹਿੰਦਾ। ਕਿ ਇਹ ਸਿਰਫ ਆਹੀ ਜੌਨ ਡੀਅਰ ਦੇ, ਆਹ ਅਰਜਨ ਦੇ ਘਰ ਆ। ਬਹੁਤ ਬਹੁਤ ਹੀ ਘਟੀਆ ਕੁਆਲਿਟੀ ਹੈ ਬਾਈ, ਸਿੱਧੀ ਜਿਹੀ ਦੱਸਾਂਗਾ, ਬਹੁਤ ਭੈੜੀ ਕੁਆਲਿਟੀ ਲੱਗੀ ਆ, ਬਹੁਤ ਹੀ ਜ਼ਿਆਦਾ। ਬਿਲਕੁਲ ਨਹੀਂ ਪਸੰਦ ਆਇਆ ਆਹ ਕੁਆਲਿਟੀ ਦੇਖ ਕੇ। ਧੋਤੇ ਤੋਂ ਬਾਅਦ ਜੋ ਹਾਲਾਤ ਨਿਕਲੇ ਆ ਇਹਦੇ ਟਰੈਕਟਰ ਦੇ, ਕਿ ਜਮਾਂ ਹੀ ਬੇਕਾਰ ਟਰੈਕਟਰ ਦੇ ਹਾਲਾਤ ਲੱਗੇ ਆ। ਆਹ ਦੋ ਤਿੰਨ ਚੀਜ਼ਾਂ ਤਾਂ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈਗੀ ਆ।
ਤੇ ਇਹ ਚੀਜ਼ਾਂ ਨੂੰ ਹੱਲ ਕਰਨਾ ਚਾਹੀਦਾ ਮਹਿੰਦਰਾ ਨੂੰ, ਠੀਕ ਨਹੀਂ? ਸਿਰਫ ਇੱਕ ਇਸ ਤਰੀਕੇ ਨਾਲ ਨਹੀਂ ਆਪਾਂ ਨੂੰ ਚਾਹੀਦਾ ਕਿ ਇੰਨੇ ਪੈਸੇ ਲੱਗੇ ਆ, 9 ਲੱਖ ਰੁਪਈਆ, 9.25 ਲੱਖ ਰੁਪਈਆ ਲਾਇਆ। ਜੇ ਆਪਾਂ ਹੁਣ ਜੇ ਐਵੇਂ ਹਾਲਾਤ ਹੋਣਗੇ ਤਾਂ ਬਹੁਤ ਮਾੜੀ ਗੱਲ ਆ ਮਹਿੰਦਰਾ ਦੇ ਲਈ, ਹਨਾ? ਤੇ ਚਾਹੀਦਾ ਇਹਨਾਂ ਨੂੰ। ਤੇ ਚਲੋ ਬਾਕੀ ਦੇਖਦੇ ਆ, ਜੇ ਕੰਮ ਕਰਕੇ ਦੇਣਗੇ ਆਪਣਾ ਤੇ ਕਰਨਗੇ ਆਪੇ, ਹਜੇ ਤਾਂ ਗਾਰੰਟੀ ਜਾਂ ਦੇਖਦੇ ਆ। ਤੇ ਇੱਕ ਹੁਣ ਆਪਣਾ ਕੱਲ੍ਹ ਤੋਂ ਸਪਰੇਅ ਸ਼ੁਰੂ ਕਰਾਂਗੇ, ਕੱਲ੍ਹ ਨੂੰ ਦੱਸਾਂਗੇ ਕਿਹੜੀ ਕਿਹੜੀ ਦਵਾਈ ਪਾਈ ਆ। ਕੱਲ੍ਹ ਨੂੰ ਤਾਂ ਪਹਿਲਾਂ ਹੱਥਾਂ ਨਾਲ ਸ਼ੁਰੂ ਕਰਾਂਗੇ ਬਲਾਸਪੁਰ, ਤੇ ਫਿਰ ਇੱਧਰ ਦੇਖਦੇ ਹਾਂ ਗੱਡੀ ਵਾਲੇ ਪੰਪ ਨਾਲ ਸ਼ੁਰੂ ਕਰਦੇ ਹਾਂ। ਦੇਖੋ ਆਪਾਂ ਕੋਈ ਨਾ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ ਵੀ ਟਰੈਕਟਰ ਮਾੜਾ, ਟਰੈਕਟਰ ਬਹੁਤ ਵਧੀਆ ਠੀਕ ਚੱਲਦਾ, ਪਰ ਜਿਹੜੀ ਇਹਦੀ ਕੁਆਲਿਟੀ ਆ ਉਹ ਬਹੁਤ ਮਾੜੀ ਆ। ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਨੇ ਉਹਦੇ ਵਿੱਚ ਜ਼ਰੂਰ ਸੋਧ ਹੋਣੀ ਚਾਹੀਦੀ। ਆਪਾਂ ਇਹਦੇ ਹੁਣ ਕਰਤਾ ਬੂਮ, ਤੇ ਸਪਰੇਅ ਨਹੀਂ ਆਪਾਂ ਇਹਦੇ ਨਾਲ ਕਰਨੀ ਹੈਗੀ। ਸਪਰੇਅ ਕਰਨੀ ਆਪਣੀ ਦੂਜੀ ਜਿਹੜੀ ਗੱਡੀ ਵਾਲੀ ਸਪਰੇਅ ਵਾਲੀ ਗੱਡੀ ਬਣਾਈ ਹੋਈ ਆ, ਸਪਰੇਅ ਸਾਰੀ ਉਹਦੇ ਨਾਲ ਹੀ ਕਰਨੀ ਆ, ਕਿਉਂਕਿ ਇਹਦੇ ਨਾਲ ਹੁਣ ਇਉਂ ਲੱਗਦਾ, ਡਰ ਲੱਗਦਾ ਵੀ ਐਵੇਂ ਕਿਤੇ ਧੌਸ ਹੀ ਨਾ ਜਾਵੇ, ਕਿਉਂਕਿ ਰਿਓ ਦਾ ਕੰਮ ਤਾਂ ਮੁੱਕ ਗਿਆ। ਬੂਮ ਤਾਂ ਕੱਸਤਾ ਵੀ ਪਿਆ ਖਰਾਬ ਹੀ ਹੁੰਦਾ ਵਾ, ਵੀ ਵਿੱਚ ਹੀ ਵੱਜਦੇ ਫਿਰਦੇ ਆ, ਤੇ ਨਾਲੇ ਚੀਜ਼ ਸਾਂਭੀ ਗਈ, ਨਾਲੇ ਚਲੋ ਕੱਸਿਆ ਗਿਆ, ਹਨਾ? ਤੇ ਤਾਂ ਕਰਕੇ ਸਪਰੇਅ ਬੂਮ ਕੱਸਤਾ ਆਪਾਂ ਵੀ ਹੁਣ ਇਹਨੂੰ ਕੋਈ ਦਿੱਕਤ ਨਹੀਂ ਹੈਗੀ ਤੇ ਆਰਾਮ ਨਾਲ ਚੱਲੀ ਜਾਊ, ਖੜਾ ਰਹੂਗਾ। ਤੇ ਉਧਰ ਸਾਈਡ ਤੇ ਲਾ ਕੇ ਖੜਾ ਦੇਣਾ ਇਹਨੂੰ ਕਿਤੇ ਬਸ। ਤੇ ਹੁਣ ਆਪਾਂ ਸਪਰੇਅ ਤਾਂ ਦੂਜੇ ਲੋਟ ਹੀ ਕਰਾਂਗੇ। ਸਾਰਾ ਕੰਮ ਇਹਦਾ ਹੋ ਗਿਆ। ਇਹ ਟਰੈਕਟਰ ਵੀ ਬਹੁਤ ਕੰਮ ਦਿੰਦਾ ਯਾਰ। ਜੇ ਇਹ ਨਾ ਹੁੰਦਾ ਤਾਂ ਰਿਓ ਕਿਵੇਂ ਪੈਂਦਾ, ਤੁਸੀਂ ਦੇਖ ਲਓ ਵੀ ਕਿੰਨਾ, ਨਾ ਉਦੋਂ ਲੇਬਰ ਮਿਲਦੀ ਆ ਨਾ ਵਾਸਤਾ। ਕਮਲ, ਉਹ ਜਿਹੜੀ ਗੱਡੀ ਖੜੀ ਆ ਨਾ ਮੇਰੇ ਵਾਲੀ ਅੰਦਰ, ਉਹਨੂੰ ਨਾ ਟਰੈਕਟਰ ਵੱਲ ਨੂੰ ਕਰਕੇ ਖੜਾਇਆ ਉਹ, ਕਿਉਂਕਿ ਇੱਧਰ ਉਹਨੇ ਉਹ ਤੋਂ ਧੂਣੀ ਲਾਉਣੀ ਆ ਮੱਛਰ ਤੋਂ ਮੱਝਾਂ ਨੂੰ, ਤੇ ਉਧਰ ਕਰ ਆ ਵੀ ਟਰੈਕਟਰ ਦੋਨੇ ਉਧਰ ਅੰਦਰ ਕਰ ਦੋ।
ਠੀਕ ਲਾ
ਉਹ ਰਿਓ ਵਾਲਾ ਕੱਢ ਕੇ ਉਹ ਵੀ ਅੰਦਰ ਕਰੋ। ਇੱਧਰ ਟਰੈਕਟਰ ਨਾ ਕੋਈ ਵੀ ਖੜਨ ਦਿਆ ਕਰੋ ਬਸ।
ਸਾਈਕਲ ਤਾਂ ਧਵਾ ਦਿੰਦੇ ਆ।
ਹੈਂ?
ਮੋਟਰਸਾਈਕਲ ਧਵਾ ਦਿੰਦੇ ਆ।
ਨਹੀਂ, ਮੋਟਰਸਾਈਕਲ ਸਾਫ਼ ਆ ਤੂੰ ਤਾਂ ਉੱਥੇ ਕੋਈ ਨਹੀਂ, ਇਹਨੂੰ ਅੰਦਰ ਨਹੀਂ ਲਾਉਣਾ ਪੋਤੇ।
ਉਹ ਮੂਹਰੇ ਲਿਬੜਿਆ ਹੋਇਆ ਮੂਹਰੋਂ।
ਮੈਸੀ ਘਰੇ ਖੜਾ ਜਾਂਦਾ।
ਚੱਲ ਜਿੰਨਾ ਟਾਈਮ ਉਹ ਆਉਂਦਾ ਨਹੀਂ ਉਨਾ ਟਾਈਮ ਉੱਤੇ ਰੱਖ ਲੈਂਦੇ ਆ, ਬਾਅਦ ਚ ਇਹਨੂੰ ਮਗਰਲੇ ਘਰ ਲਾ ਦਾਂਗੇ।
ਉਹ ਬਸ ਠੀਕ।
ਫਿਰ ਉੱਥੇ ਉਹ ਲੱਗ ਜੂ।
ਮੈਨੂੰ ਲੱਗਦਾ ਅੱਜ ਹੋ ਗਿਆ ਉਹ, ਆਪਣਾ ਟਰੈਕਟਰ ਲੈ ਕੇ ਹੀ ਆਉਣਾ ਪੈਣਾ ਆਪਾਂ ਨੂੰ।
ਅੱਛਾ।
ਕੱਲ੍ਹ ਨੂੰ ਦੇਖਾਂਗੇ, ਨਹੀਂ ਕੱਲ੍ਹ ਨੂੰ ਲੈ ਆਵਾਂਗੇ।
ਠੀਕ।
ਉਹ ਘਰੇ ਲੱਗ ਜੂਗਾ।
ਲਓ ਜੀ, ਆਪਣਾ ਹੋ ਗਿਆ ਸੈੱਟ ਤੇ ਸਾਰਾ ਕੰਮ। ਕਿਹੜੀ ਪੈਪ ਰਹਿ ਗਈ ਸਰ? ਉਹ ਵੀ ਕੱਸ ਕੁਸ ਦੇਣੀ ਆ ਸੀ। ਕੱਸ ਦੇ ਨਾਲ ਹੀ। ਕੋਜੇ ਦਾ ਸਮਾਨ ਐ ਨਾ ਰੱਖ ਵੀ ਕਸਣ ਤੋਂ ਬਿਨਾਂ। ਸਾਰਾ ਕੱਸਿਆ ਜਾਵੇ ਬਸ। ਬੈਲਟਾਂ ਚਾੜ੍ਹਨੇ, ਬੈਲਟਾਂ ਤਾਂ ਚੱਲ ਬਾਅਦ ਚੋਂ ਵੀ ਚਾੜ੍ਹ ਦਾਂਗੇ।
ਉਹ ਰਿਓ ਵਾਲੀ ਨਾ ਲਾਈਏ, ਨਾਲ ਹੀ ਟੰਗੀ ਰਹਿੰਦੀ ਆ।
ਉਹਦਾ ਕਿਹੜਾ ਭਾਰ ਆ?
ਉਹੀ ਆ ਨਾ, ਐਵੇਂ ਫਿਰ ਉੱਧਰ ਉੱਧਰ ਹੁੰਦੀ ਰਹਿੰਦੀ ਆ।
ਨਹੀਂ, ਉਹ ਜਦੋਂ ਆਪਾਂ ਆਲੂਆਂ 'ਚ ਵੀ ਸਪਰੇਅ ਕਰਨੀ ਆ ਦੂਜੀ, ਨਾਲ ਹੀ ਰਿਓ ਵਾਲਾ ਚੱਲੀ ਜਾਇਆ ਕਰੂ।
ਮਗਰ
ਪਤਲਾ ਪਤਲਾ ਛਿੱਟਾ ਇਹਨੇ ਦੇ ਦਿਆ ਕਰਨਾ ਵਧੀਆ।
ਹਾਂ।
ਜਮਾਂ ਹੀ ਘਟਾ ਕੇ ਕਰ ਦੇਣਾ, ਘਟਾ ਕੇ ਛਿੱਟਾ ਵੀ ਰਿਓ ਵੀ ਦਿਆ ਕਰੂ ਤੇ ਨਾਲ ਆ ਵੀ ਕਰਿਆ ਕਰੂ।
ਹਾਂ।
ਇਹ ਤਾਂ ਦੋਨੇ ਕੰਮ ਇਕੱਠੇ ਕਰੂ ਵਧੀਆ ਸਮਾਂ ਤੇ।
ਆਹੋ, ਉਸ ਟਾਈਮ ਗਿੱਲੇ ਹੀ ਹੁੰਦੇ ਆ।
ਉਦੋਂ ਗਿੱਲੇ ਹੀ ਹੁੰਦੇ ਆ ਰਿਓ, ਮਾੜਾ ਮਾੜਾ ਤਾਂ ਪਾਉਣਾ ਹੀ ਹੁੰਦਾ ਆਪਾਂ। ਜਮਾਂ ਹੀ ਘਟਾ ਦਾਂਗੇ ਵੀ ਬਸ ਅੱਧੀ ਕੁ ਬੋਰੀ ਪਵੇ ਕਿੱਲੇ ਦੀ ਬਸ। ਹੁਣ ਇੱਕ ਪੈਂਦੀ ਆ, ਅੱਧੀ ਤੇ ਕਰਕੇ ਆਪਾਂ ਛੱਡ ਦੇਣਾ ਰਿਓ ਦਾ ਕੰਮ। ਅੱਧੀ ਪਾ ਦਿਆ ਕਰਨੀ ਆ।
ਸੈੱਟ ਹੋ ਜਾਂਦਾ।
ਹਾਂ, ਅੱਧੀ ਪੂਰੀ ਵਧੀਆ ਪਾ ਦੇਣੀ ਇਹਨੇ ਰਿਓ।
ਬਸ।